ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਤੋਂ ਹਾਜ਼ਰ ਹੋ ਚੁੱਕੇ ਹਾਂ ਨਵੀਂ ਜੌਬ ਦੀ ਅਪਡੇਟ ਦੇ ਨਾਲ। ਇਹ ਅਪਡੇਟ ਦਿੱਲੀ ਸਰਕਾਰ ਵੱਲੋਂ ਕੱਢੀ ਗਈ ਹੈ, ਜਿਸ ਦੇ ਵਿੱਚ ਕਿ Indian Council of Social Science Research, ਯਾਨੀ ਕਿ ਦਿੱਲੀ ਸਰਕਾਰ ਵੱਲੋਂ ਇੱਕ ਹੋਰ ਭਰਤੀ ਕੱਢੀ ਗਈ ਹੈ, ਜਿਸ ਦੇ ਵਿੱਚ ਕਿ ਤਿੰਨ ਡਿਪਾਰਟਮੈਂਟ ਵਿੱਚ ਵੱਖਰੀ ਵੱਖਰੀ ਭਰਤੀ ਕੱਢੀ ਗਈ ਹੈ। ਸੋ 2024 ਦੀ ਨਵੀਂ ਰਿਕੁਆਇਰਮੈਂਟ ਸਾਹਮਣੇ ਨਿਕਲ ਕੇ ਆਈ ਹੈ, ਜਿਸ ਦੇ ਨੋਟੀਫਿਕੇਸ਼ਨ ਦੀ ਡਿਟੇਲ ਨਾਲ ਗੱਲਬਾਤ ਕਰਾਂਗੇ। ਕਿੰਨੀਆਂ ਪੋਸਟਾਂ ਨੇ, ਕਿਹੜੇ ਕਿਹੜੇ ਡਿਪਾਰਟਮੈਂਟ ਵਿੱਚ ਪੋਸਟਾਂ ਨੇ, ਕਿੰਨੀ ਏਜ ਮੰਗੀ ਗਈ ਹੈ ਔਰ ਕੀ ਫੀਸ ਕ੍ਰਾਈਟੇਰੀਆ ਹੈ ਔਰ ਕਦੋਂ ਤੱਕ ਇਸ ਨੂੰ ਆਪਾਂ ਅਪਲਾਈ ਕਰ ਸਕਦੇ ਹਾਂ, ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਵੀਡੀਓ ਵਿੱਚ ਅਖੀਰ ਤੱਕ ਬਣੇ ਰਹੋ। ਸਭ ਤੋਂ ਪਹਿਲਾਂ ਬੁੱਟਰ ਡੀਸੀ ਕੈਫੇ ਚੈਨਲ ਤੇ ਆਏ ਸਾਰੇ ਦੋਸਤਾਂ ਦਾ ਮੋਸਟ welcome. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਜਿਹੜੇ ਦੋਸਤ ਚੈਨਲ ਤੇ ਅਜੇ ਨਵੇਂ ਨੇ, ਚੈਨਲ ਨੂੰ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ, ਨਾਲ ਦੇ ਨਾਲ ਹੀ ਬੈਲ ਆਈਕਨ ਦੀ ਘੰਟੀ ਨੂੰ ਪ੍ਰੈਸ ਕਰ ਲਓ, ਤਾਂ ਜੋ ਸਾਡੀ ਹਰ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਔਰ ਜੋ ਵੀ ਜੌਬ ਦੀ ਅਪਡੇਟ ਨਿਕਲਦੀ ਹੈ, ਉਸ ਦੇ ਨਾਲ ਤੁਸੀਂ ਜੁੜੇ ਰਹੋ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੀ ਤਰੀਕ 4 ਜਨਵਰੀ ਤੋਂ ਸ਼ੁਰੂ ਹੋ ਚੁੱਕੀ ਹੈ ਤੇ ਲਾਸਟ ਤਰੀਕ 5 ਫਰਵਰੀ ਤੱਕ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। 5 ਫਰਵਰੀ ਤੋਂ ਪਹਿਲਾਂ ਪਹਿਲਾਂ ਤੁਸੀਂ ਇਸ ਨੂੰ ਅਪਲਾਈ ਕਰ ਲੈਣਾ ਹੈ ਜਾਂ ਤੁਸੀਂ ਸਾਡੇ ਕੋਲੋਂ ਵੀ ਅਪਲਾਈ ਕਰਵਾ ਸਕਦੇ ਹੋ। ਇਸ ਦੇ ਐਗਜ਼ਾਮ ਦੀ ਤਰੀਕ ਜਲਦੀ ਹੀ ਦੱਸ ਦਿੱਤੀ ਜਾਵੇਗੀ ਔਰ ਐਡਮਿਟ ਕਾਰਡ ਤੁਹਾਨੂੰ ਐਗਜ਼ਾਮ ਤੋਂ ਪਹਿਲਾਂ ਪ੍ਰੋਵਾਈਡ ਕਰਵਾ ਦਿੱਤੇ ਜਾਣਗੇ। ਐਪਲੀਕੇਸ਼ਨ ਫੀਸ ਦੀ ਗੱਲ ਕਰੀਏ ਤਾਂ ਜਨਰਲ, OBC ਅਤੇ EWS ਵਾਸਤੇ ਅਸਿਸਟੈਂਟ ਡਾਇਰੈਕਟੋਰੇਟ ਦੀ ਜਿਹੜੀ ਪੋਸਟ ਹੈ, ਉਸ ਦੇ ਲਈ 1000 ਰੁਪਏ ਫੀਸ ਰਹੇਗੀ ਤੇ ਰਿਸਰਚ ਅਸਿਸਟੈਂਟ ਦੀ ਜਿਹੜੀ ਪੋਸਟ ਹੈ, ਉਸ ਦੇ ਲਈ 800 ਰੁਪਏ ਫੀਸ ਹੈ। ਜੋ ਲੋਅਰ ਡਿਵੀਜ਼ਨ ਕਲਰਕ ਦੀ ਪੋਸਟ ਹੈ, ਉਸ ਦੇ ਲਈ 500 ਰੁਪਏ ਫੀਸ ਰਹੇਗੀ ਔਰ SC, ST ਔਰ ਫਿਜ਼ੀਕਲ ਹੈਂਡੀਕੈਪ ਆ ਜੋ, ਉਹਨਾਂ ਦੇ ਲਈ ਜ਼ੀਰੋ ਫੀਸ ਰਹੇਗੀ। ਸੋ ਤਿੰਨ ਤਰ੍ਹਾਂ ਦੀਆਂ ਪੋਸਟਾਂ ਆਪਣੇ ਕੋਲੇ ਨਿਕਲ ਕੇ ਆਈਆਂ ਹਨ, ਅਸਿਸਟੈਂਟ ਡਾਇਰੈਕਟੋਰੇਟ ਦੀਆਂ ਔਰ ਰਿਸਰਚ ਅਸਿਸਟੈਂਟ ਦੀਆਂ ਔਰ ਲੋਅਰ ਡਿਵੀਜ਼ਨ ਕਲਰਕ ਦੀਆਂ। ਸੋ ਵੱਖਰੀਆਂ ਵੱਖਰੀਆਂ ਪੋਸਟਾਂ ਵਾਸਤੇ ਵੱਖਰੀ ਵੱਖਰੀ ਜੋ ਐਪਲੀਕੇਸ਼ਨ ਫੀਸ ਰੱਖੀ ਗਈ ਆ। ਸੋ ਫੀਮੇਲ ਕੈਂਡੀਡੇਟ ਦੇ ਲਈ ਜ਼ੀਰੋ ਫੀਸ ਹੈ ਔਰ ਪੇਮੈਂਟ ਦਾ ਜੋ ਮੈਥਡ ਰਹੇਗਾ, ਉਹ ਤੁਸੀਂ ਆਨਲਾਈਨ ਇਸ ਨੂੰ ਪੇ ਕਰ ਸਕਦੇ ਹੋ, net banking, debit card. So job ਦੀ ਲੋਕੇਸ਼ਨ ਜਿਹੜੀ ਉਹ ਦਿੱਲੀ ਦੀ ਰਹਿਣ ਵਾਲੀ ਹੈ। ਸੋ ਜੋ ਕੈਂਡੀਡੇਟ ਦਿੱਲੀ ਤੋਂ ਹਨ ਔਰ ਇਹਨਾਂ ਪੋਸਟਾਂ ਦੇ ਐਲੀਜੀਬਲ ਹੋਣਗੇ, ਉਹ ਦਿੱਲੀ ਵਿੱਚ ਆਪਣੀ ਜੋਬ ਨੂੰ ਅਪਲਾਈ ਕਰ ਸਕਦੇ ਹਨ ਜਾਂ ਤੁਸੀਂ ਸਾਡੇ ਕੋਲੋਂ ਅਪਲਾਈ ਕਰਵਾ ਸਕਦੇ ਹੋ। ਔਰ ਪੰਜਾਬ ਜਾਂ ਹੋਰ ਕਿਸੇ ਅਦਰ ਸਟੇਟ ਦੇ ਜੋ ਕੈਂਡੀਡੇਟ ਆ, ਉਹ ਇਸ ਨੂੰ ਅਪਲਾਈ ਕਰਨਾ ਚਾਹੁੰਦੇ ਹਨ ਤਾਂ ਇਸ ਦੀ ਜੋਬ ਲੋਕੇਸ਼ਨ ਦਿੱਲੀ ਰਹੇਗੀ। ਔਰ ਜਿਹੜੇ ਦੋਸਤ ਪੰਜਾਬ, ਦਿੱਲੀ, ਚੰਡੀਗੜ੍ਹ, ਹਰਿਆਣਾ ਇਸ ਜੋਬ ਦੀ ਅਪਡੇਟ ਲੈਣਾ ਚਾਹੁੰਦੇ ਹਨ, ਉਹ ਸਾਡੇ WhatsApp group ਨੂੰ ਜੁਆਇਨ ਕਰ ਲੈਣ। ਆਪਾਂ ਉਸ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੇ, ਤਾਂ ਉੱਥੋਂ ਜਾ ਕੇ ਤੁਸੀਂ ਸਾਡੇ WhatsApp group ਵਿੱਚ ਜੁਆਇਨ ਹੋ ਸਕਦੇ ਹੋ। ਇਹਨਾਂ ਪੋਸਟਾਂ ਵਾਸਤੇ ਜੋ ਏਜ ਲਿਮਟ ਰੱਖੀ ਗਈ ਹੈ, ਤਾਂ ਏਜ ਲਿਮਟ ਕਿੰਨੀ ਰੱਖੀ ਗਈ ਹੈ, ਤਾਂ ਸਭ ਤੋਂ ਪਹਿਲਾਂ ਆਪਾਂ ਦੇਖ ਲੈਂਦੇ ਹਾਂ। ਅਸਿਸਟੈਂਟ ਡਾਇਰੈਕਟੋਰੇਟ ਦੀ ਜਿਹੜੀ ਪੋਸਟ ਹੈ, ਉਸ ਦੇ ਲਈ ਘੱਟ ਤੋਂ ਘੱਟ ਤੇ ਵੱਧ ਤੋਂ ਵੱਧ 40 ਸਾਲ ਤੁਹਾਡੀ ਏਜ ਮੰਗੀ ਗਈ ਹੈ ਔਰ LDC research assistant ਦੇ ਲਈ 18 ਤੋਂ 28 ਸਾਲ ਤੁਹਾਡੀ ਏਜ ਹੋਣੀ ਚਾਹੀਦੀ ਹੈ ਔਰ age limit as per rule ਦੇ ਅਕੋਰਡਿੰਗ ਹੋਣੀ ਚਾਹੀਦੀ ਹੈ। ਸੋ ਜੋ ਨੋਟੀਫਿਕੇਸ਼ਨ ਦਿੱਲੀ ਸਰਕਾਰ ਵੱਲੋਂ ਜਾਰੀ ਕੀਤਾ ਗਿਆ, ਉਸ ਦੇ ਅਕੋਰਡਿੰਗ ਤੁਹਾਡੀ ਏਜ ਹੋਣੀ ਚਾਹੀਦੀ ਹੈ। ਸੋ ਇਸ ਦੇ ਵਿੱਚ ਕੁਝ ਏਜ ਰਿਲੈਕਸੇਸ਼ਨ ਵੀ ਮਿਲਿਆ, ਜੋ ਕਿ ਐਜ਼ ਪਰ ਰੂਲ ਦੇ ਅਕੋਰਡਿੰਗ ਹੋਣਗੇ ਔਰ ਉਸ ਦੇ ਲਈ ਤੁਸੀਂ ਨੋਟੀਫਿਕੇਸ਼ਨ ਦੇਖ ਲਿਓ। ਨੋਟੀਫਿਕੇਸ਼ਨ ਤੁਹਾਨੂੰ ਸਾਡੇ ਟੈਲੀਗ੍ਰਾਮ ਚੈਨਲ ਔਰ WhatsApp group ਦੇ ਵਿੱਚ ਮਿਲ ਜਾਵੇਗਾ, ਨਹੀਂ ਤਾਂ ਤੁਸੀਂ ਸਾਨੂੰ SMS ਕਰਕੇ ਵੀ ਪ੍ਰਾਪਤ ਕਰ ਸਕਦੇ ਹੋ। ਸੋ ਹੁਣ ਗੱਲ ਕਰੀਏ ਪੋਸਟਾਂ ਦੀ, ਤਾਂ ਪੋਸਟਾਂ ਟੋਟਲ ਆਪਣੇ ਕੋਲੇ 35 ਪੋਸਟਾਂ ਨਿਕਲ ਕੇ ਆਈਆਂ ਹਨ ਔਰ ਇਹ ਪੋਸਟਾਂ ਕਿਸ ਕੈਟਾਗਰੀ ਦੇ ਲਈ ਕਿੰਨੀਆਂ ਨਿਕਲ ਕੇ ਆਈਆਂ ਹਨ ਔਰ ਕਿਸ ਡਿਪਾਰਟਮੈਂਟ ਦੇ ਵਿੱਚ ਕਿੰਨੀਆਂ ਪੋਸਟਾਂ ਹਨ, ਉਹ ਆਪਾਂ ਦੇਖ ਲੈਂਦੇ ਹਾਂ।
ਸੋ ਪੋਸਟ ਵਾਈਜ਼ ਆਪਾਂ ਗੱਲ ਕਰੀਏ ਤਾਂ ਲੋਅਰ ਡਿਵੀਜ਼ਨ ਕਲਰਕ ਦੇ ਲਈ 13 ਪੋਸਟਾਂ ਨਿਕਲ ਕੇ ਆਈਆਂ ਹਨ ਔਰ ਰਿਸਰਚ ਅਸਿਸਟੈਂਟ ਦੇ ਲਈ 14 ਔਰ ਅਸਿਸਟੈਂਟ ਡਾਇਰੈਕਟਰੇਟ ਦੇ ਲਈ 8 ਪੋਸਟਾਂ ਆਪਣੇ ਕੋਲੇ ਨਿਕਲ ਕੇ ਆਈਆਂ ਹਨ। ਸੋ ਇਹਨਾਂ ਪੋਸਟਾਂ ਵਾਸਤੇ ਤੁਹਾਡੀ ਜੋ ਪੇ ਸਕੇਲ ਹੋਏਗਾ, ਤਾਂ ਪੇ ਸਕੇਲ ਵੱਖਰਾ ਵੱਖਰਾ, ਹਰੇਕ ਪੋਸਟ ਦੇ ਲਈ ਵੱਖਰਾ ਤੁਹਾਡਾ ਪੇ ਸਕੇਲ ਰਹੇਗਾ। ਇਹਨਾਂ ਪੋਸਟਾਂ ਲਈ ਜਿਹੜੀ ਤੁਹਾਡੀ ਕੁਆਲੀਫਿਕੇਸ਼ਨ ਮੰਗੀ ਗਈ ਹੈ, ਤਾਂ ਕੁਆਲੀਫਿਕੇਸ਼ਨ ਤੁਹਾਡੀ ਲੋਅਰ ਡਿਵੀਜ਼ਨ ਕਲਰਕ ਯਾਨੀ ਕਿ LDC ਦੇ ਲਈ ਤੁਹਾਡੀ ਪਲੱਸ 2 ਪਾਸ ਮੰਗੀ ਗਈ ਹੈ ਔਰ ਵਿਦ ਟਾਈਪਿੰਗ ਸਕਿੱਲ ਮੰਗੀ ਗਈ ਹੈ। ਤਾਂ ਤੁਹਾਡੀ ਟਾਈਪਿੰਗ ਦਾ ਕੋਈ ਤੁਹਾਡੇ ਕੋਲ ਸਰਟੀਫਿਕੇਟ ਹੋਣਾ ਚਾਹੀਦਾ ਹੈ ਜਾਂ ਤੁਹਾਡੀ ਟਾਈਪਿੰਗ ਸਪੀਡ ਵਧੀਆ ਹੋਣੀ ਚਾਹੀਦੀ ਹੈ, ਤਾਂ ਤੁਸੀਂ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹੋ। ਅਸਿਸਟੈਂਟ ਦੇ ਲਈ ਤੁਹਾਡੀ ਜਿਹੜੀ ਕੁਆਲੀਫਿਕੇਸ਼ਨ ਮੰਗੀ ਗਈ ਹੈ, ਤਾਂ post graduate with social science ਔਰ 50% ਮਾਰਕਸ ਦੇ ਨਾਲ ਤੁਹਾਡੀ ਕੁਆਲੀਫਿਕੇਸ਼ਨ ਮੰਗੀ ਗਈ ਆ ਔਰ ਅਸਿਸਟੈਂਟ ਡਾਇਰੈਕਟਰੇਟ ਦੇ ਲਈ ਤੁਹਾਡੀ ਜਿਹੜੀ ਕੁਆਲੀਫਿਕੇਸ਼ਨ ਮੰਗੀ ਗਈ ਆ, ਉਹ ਵੀ post graduate degree in social science ਔਰ 3 ਸਾਲ ਦਾ ਐਕਸਪੀਰੀਅੰਸ ਇਹਦੇ ਵਿੱਚ ਮੰਗਿਆ ਗਿਆ ਹੈ। ਤਾਂ ਇਸ ਨੂੰ ਤੁਸੀਂ ਕਿਵੇਂ ਅਪਲਾਈ ਕਰ ਸਕਦੇ ਹੋ? ਤਾਂ ਅਪਲਾਈ ਕਰਨ ਦੇ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜੋ ਜੋ ਡਾਕੂਮੈਂਟ ਰਿਕੁਆਇਰਮੈਂਟ ਹੋਏਗੀ, ਉਹ ਤੁਸੀਂ ਸਾਨੂੰ WhatsApp ਤੇ ਸੈਂਡ ਕਰਕੇ ਆਪਣੀ ਪੋਸਟ ਨੂੰ ਅਪਲਾਈ ਕਰਵਾ ਸਕਦੇ ਹੋ। ਸੋ ਇਸ ਰਿਕੁਆਇਰਮੈਂਟ ਦੀ ਜੁਆਇਨਿੰਗ ਦਾ ਜੋ ਪ੍ਰੋਸੈਸ ਰਹੇਗਾ, ਉਸ ਵਿੱਚ ਸਭ ਤੋਂ ਪਹਿਲਾਂ ਤੁਹਾਡਾ ਐਗਜ਼ਾਮ ਲਿਆ ਜਾਵੇਗਾ। ਐਗਜ਼ਾਮ ਤੋਂ ਬਾਅਦ ਤੁਹਾਡਾ ਟਾਈਪਿੰਗ ਟੈਸਟ ਹੋਏਗਾ ਔਰ ਇੰਟਰਵਿਊ ਲਿਆ ਜਾਏਗਾ, ਤਾਂ ਉਸ ਤੋਂ ਬਾਅਦ ਹੀ DV ਅਤੇ ਮੈਡੀਕਲ ਐਗਜ਼ਾਮੀਨੇਸ਼ਨ ਹੋਏਗਾ, ਤਾਂ then ਤੁਹਾਡੀ ਜੁਆਇਨਿੰਗ ਹੋਏਗੀ। I hope ਅੱਜ ਦੀ ਜਾਣਕਾਰੀ ਨਾਲ ਤੁਹਾਨੂੰ ਬਹੁਤ ਹੀ ਲਾਭ ਮਿਲੇਗਾ ਔਰ ਇਹ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਨਾਲ ਸ਼ੇਅਰ ਕਰਨਾ ਤਾਂ ਜੋ ਹੋਰ ਵੀ ਕਿਸੇ ਦਾ ਫਾਇਦਾ ਹੋ ਸਕੇ। ਔਰ 5 ਫਰਵਰੀ ਤੋਂ ਪਹਿਲਾਂ ਪਹਿਲਾਂ ਤੁਸੀਂ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹੋ। ਜੋ ਕੈਂਡੀਡੇਟ ਇਸ ਦੇ ਲਈ ਐਲੀਜੀਬਲ ਹਨ, ਤਾਂ ਉਹ ਇਸ ਨੂੰ ਅਪਲਾਈ ਕਰ ਲਿਓ। ਬਹੁਤ ਹੀ ਵਧੀਆ ਵੈਕੈਂਸੀ ਨਿਕਲ ਕੇ ਆਈ ਹੈ। ਔਰ ਇਸੇ ਤਰ੍ਹਾਂ ਦੀ ਇਨਫੋਰਮੇਟਿਵ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਾਲ ਦੇ ਨਾਲ ਹੀ ਸਾਡੇ ਇੰਸਟਾਗ੍ਰਾਮ ਪੇਜ, ਟੈਲੀਗ੍ਰਾਮ ਪੇਜ ਔਰ WhatsApp group ਨੂੰ ਜੁਆਇਨ ਕਰ ਲਓ, ਜਿਸ ਦੇ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੇ ਗਏ ਹਨ। ਮਿਲਦੇ ਹਾਂ ਇਸੇ ਤਰ੍ਹਾਂ ਦੀ ਹੋਰ ਇਨਫੋਰਮੇਟਿਵ ਵੀਡੀਓ ਦੇ ਨਾਲ। Thank you so much.